ਨਹਾ ਕੇ ਫਰੈਸ਼ ਜਿਹਾ ਫੀਲ ਹੋ ਗਏ। ਤੂੰ ਵੀ ਨਹਾ ਲਿਆ ਕਰ ਕਦੇ, ਮੂੰਹ ਵੀ ਨਹੀਂ ਧੋਂਦਾ ਤੂੰ ਤਾਂ।
ਬਾਈ ਕਿਆ ਕਰੀਏ, ਟਾਈਮ ਹੀ ਨਹੀਂ ਲੱਗਦਾ।
ਟਾਈਮ ਨੂੰ ਤੂੰ ਲੱਗਿਆ ਵਾ ਸਰਕਾਰੀ ਜੋਬ। ਅੱਜ ਮੇਰਾ ਮੂਡ ਨਾ ਖਰਾਬ ਕਰੀ, ਉਹੀ ਮਾਰੀ ਜਾਂਦਾ ਉਹਨਾਂ ਤੂੰ ਤਾਂ ਕਈ ਵਾਰ। ਪਹਿਲਾਂ ਹੀ ਮੂਡ ਬਹੁਤ ਖਰਾਬ ਹੈ, ਹਾਲਾਤ ਇੰਨੇ ਮਾੜੇ ਹੋ ਗਏ, ਨਾ ਤਾਂ ਰੋਟੀ ਮਿਲ ਰਹੀ ਹੈ ਆਪਾਂ ਨੂੰ, ਭੁੱਖੇ ਮਰੀ ਜਾਂਦੇ ਆ ਬਾਈ।
ਉਹ ਤਾਂ ਹੈ ਬਾਈ, ਰੱਬ ਵੀ ਨਹੀਂ ਸੁਣਦਾ ਹੈਗਾ।
ਸਹੀ ਗੱਲ ਹੈ ਬਾਈ, ਕਿਆ ਕਰੀਏ ਆਪਾਂ ਦੋਨੋਂ, ਕਿਹੜੀ ਨਹਿਰ 'ਚ ਜਾ ਕੇ ਮਰੀਏ
ਮਰਨਾ ਕਿਉਂ ਆ, ਲੋਕੀ ਜੀਣ ਦੀ ਸੋਚਦੇ ਆ, ਤੂੰ ਮਰਨ ਦੀਆਂ ਗੱਲਾਂ ਕਰਦਾ।
ਯਾਰ? ਜਿਹੇ ਜਿਹੇ ਹਾਲਾਤ ਹੋਏ ਪਏ ਆ, ਉਸ ਹਿਸਾਬ ਨਾਲ ਤਾਂ ਮਰਨਾ ਹੀ ਸਹੀ ਰਹੂ।
ਹਾਂ ਬਾਈ, ਪਰ
ਕੀ ਕਰਿਆ ਜਾਵੇ ਯਾਰ ਜਿਹਦੇ ਨਾਲ ਆਪਣੀ ਗਰੀਬੀ ਚੱਕ ਹੋ ਜਾਵੇ?
ਰੱਬ ਹੀ ਜਾਣਦਾ।
ਕੁਛ ਤਾਂ ਕਰਨਾ ਪੈਣਾ ਯਾਰ। ਚਲ ਆ ਬਹਿ ਜਾ,
ਚੱਲ
ਕਿਆ ਕਰੀਏ, ਲਾ ਕੋਈ ਸਕੀਮ।
ਬਾਈ, ਹੁਣੇ ਲਾਉਨੇ ਆ,
ਲਾਣੀ ਪੈਣੀ ਬਾਈ ਯਾਰ।
ਤੂੰ ਵੀ ਕੁਝ ਸੋਚ।
ਮੈਂ ਵੀ ਸੋਚ ਰਿਹਾ, ਹੋਰ ਮੈਂ ਉਰੇ ਮੰਤਰ ਪੜ੍ਹ ਰਿਹਾ।
ਹਮ, ਮੈਂ ਦੱਸਾਂ, ਮੇਰੇ ਕੋਲ ਇੱਕ ਆਈਡੀਆ।
ਆਈਡੀਆ?
ਹੂੰ।
ਆਈਡੀਆ ਤੇਰੇ ਕੋਲ ਕਿੱਥੋਂ ਆਇਆ ਓਏ? ਸਾਲਿਆ ਚੋਰੀਆਂ ਕਰਨ ਲੱਗ ਗਿਆ।
ਨਹੀਂ, ਆ ਦੇਖ,
ਹੂੰ।
ਦੇਖਿਆ? ਹੁਣ ਮੈਂ ਤੈਨੂੰ ਦਿਖਾਣਾ, ਚੱਲ ਆ।
ਓਏ ਆ ਕੀ ਸੀ?
ਇਹ ਬਾਈ ਮੈਂ ਹੁਣੇ ਹੁਣੇ ਨਵਾਂ ਨਵਾਂ ਸਿੱਖਿਆ।
ਮੇਰੇ ਸਾਲਿਆ, ਮੇਰੀ ਭੁੱਖ ਨਾਲ ਜਾਨ ਨਿਕਲੀ ਜਾਂਦੀ ਹੈ, ਤੂੰ ਸਾਲਿਆ ਹੋਰ ਹੀ ਕੁਛ ਸਿੱਖੀ।
ਆਏ ਓਏ ਰੱਬਾ,
ਖੜ ਜਾ ਮੇਰੇ ਸਾਲਿਆ, ਆ ਜਾ ਹੁਣ ਤੇ ਜਾ। ਹਾਏ ਓਏ
ਏ
ਉਹ ਮਾਰਤਾ ਕੰਜਰਾਂ ਨੇ। ਉਹ ਤੇਤੇ ਹੌਲੀ ਨਹੀਂ ਮਾਰ ਹੁੰਦਾ, ਲੱਗਦਾ ਮਰ ਮੁਰ ਗਿਆ, ਪੁੱਠਾ ਅੱਡੀ ਪਿਆ ਹੈ। ਹਾਏ ਓਏ, ਉਹ ਲੱਗਦਾ ਮਰ ਮੁਰ ਗਿਆ। ਉਹ ਆਹ ਕਿਤੇ ਜੱਬ ਪੈ ਗਿਆ ਮੇਤੇ।
ਓਏ ਹੋਏ ਓਏ
ਉਹ ਮਾਰਦਾ ਕੰਜਰਾਂ ਨੇ। ਓਏ ਚੱਕ ਦੋ ਇਹਨੂੰ। ਉਹ ਮੇਰੀ ਲੱਤ।
ਓਏ, ਓ ਮੇਰਾ ਭਾਈ, ਓਏ ਓਏ ਓਏ,
ਓਏ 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 ਓ ਓ ਚੱਕ ਦੋ, ਓ ਉਹ ਚੱਕ ਦੋ ਇਹਨੂੰ।
ਲੋਕਾ ਮੇਰਾ ਭਾਈ ਮਾਰਤਾ। ਓਏ ਉੱਚੇ ਤਾਂ ਨਹੀਂ ਮਰ ਗਿਆ ਸਾਲਿਆ?
ਓਏ ਆਏ ਓਏ, ਮਰ ਗਿਆ।
ਓਏ ਓਏ ਚਾਚੇ, ਮੇਰਾ ਭਾਈ ਮਾਰਤਾ ਤੂੰ ਓਏ।
ਉਹ ਨਹੀਂ ਛੱਡ ਦੇ।
ਓਏ ਲੰਬੂ, ਓਏ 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 ਓਏ, ਉੱਠ ਜਾ ਸਾਲਿਆ, ਮੈਨੂੰ ਕੱਲਾ ਛੱਡ ਗਿਆ। ਮੇਰਾ ਕੋਲ ਇੱਥੇ ਪਹਿਲਾਂ ਪਹਿਲੇ ਹੀ ਬਹੁਤ ਦੁੱਖ ਜਤਾ ਬਾਈ, ਐਡਾ ਘਾਟਾ ਮੇਰੇ ਤੋਂ ਝੱਲਿਆ ਨਹੀਂ ਜਾਣਾ। ਉਹ ਬਾਈ ਮੁੜਿਆ, ਤੇਰੇ ਬਿਨਾਂ ਮੈਨੂੰ ਚਮਕੀਲੇ ਦੇ ਗਾਣੇ ਕੌਣ ਸੁਣਾਊਗਾ? ਓਏ ਓਏ ਉੱਠ ਜਾ ਓਏ ਬਾਈ, ਆ ਜਾ ਓਏ, ਮੇਰਾ ਕੌਣ ਹੈ ਤੇਰੇ ਬਿਨਾਂ ਬਾਈ?
ਉਹ ਭਾਈ ਮੈਂ ਕਿਹੜੇ ਜਾਣ ਕੇ ਮਾਰੇ ਯਾਰ, ਉਹ ਮੈਂ ਕਿਹੜੇ ਜਾਣ ਕੇ ਮਾਰੇ ਭਤੀਜੇ।
ਓਏ ਓ ਚਾਚਾ, ਮੈਂ ਰੁਲ ਗਿਆ, ਮੇਰਾ ਭਾਈ।
ਉਹ
ਉਹ ਬਾਈ ਰੋ ਨਾ, ਜਿਉਂਦਾ ਹਜੇ ਮੈਂ, ਮਰਿਆ ਨਹੀਂ ਹੈਗਾ।
ਉਹ ਠੀਕ ਆ,
ਮੇਰਾ ਸਾਲਾ
ਹਾਏ ਓਏ ਰੱਬਾ, ਹਾਏ ਓਏ ਰੱਬਾ।
ਉਹ ਤੂੰ ਠੀਕ ਆ? ਹੌਲੀ ਨੀ ਮਾਰ ਹੁੰਦਾ ਤੇਤੇ ਹੈ, ਚੱਕ ਕੇ ਜਾਂਦਾ ਤੂੰ।
ਹੌਲੀ ਨੂੰ ਕਿਹਾ, ਤੈਨੂੰ ਦੇਖਣਾ ਚਾਹੀਦਾ, ਚੱਕਿਆ ਫਿਰੇ ਹੋਂਡਾ, ਬੁੜਾ ਹੋ ਗਿਆ, ਲਈ ਫਿਰੇ ਜਵਾਕਾਂ ਵਾਲਾ ਮੋਟਰਸਾਈਕਲ।
ਚਾਚਾ, ਮੇਰਾ ਭਾਈ ਮਰ ਜਾਂਦਾ ਨਾ, ਤੈਨੂੰ ਮੈਂ ਦੱਸਦਾ ਫਿਰ।
ਉਹ ਮੇਰੀ ਲੱਤ ਆ ਗਈ ਪੁੱਤ ਥੱਲੇ, ਤੈਨੂੰ ਭਾਈ ਦੀ ਪਈ ਆ।
ਤੇਰੀ ਆ ਗਈ ਲੱਤ।
ਤੇਰਾ ਹੌਲੀ ਨੀ ਮਾਰ ਹੁੰਦਾ, ਬੁੱਝੜ ਵਾਂਗੂ ਭੱਜੀ ਫਿਰਦਾ ਖੇਤਾਂ ਵਿੱਚ ਨੂੰ।
ਚਾਚਾ, ਇਹੋ ਜਿਹਾ ਭਾਈ ਕਿਸਮਤ ਵਾਲਿਆਂ ਨੂੰ ਮਿਲਦਾ।
ਉਹ ਮਿਲਦਾ ਇਹ ਹੈ ਕਿਸਮਤ ਵਾਲੇ ਨੂੰ। ਇਹਦਾ ਮੇਰੇ ਵਿੱਚ ਵਿੱਚ ਆ ਕੇ ਵੱਜਦਾ ਫਿਰਦਾ ਹੈ।
ਚਾਚਾ ਤੂੰ ਹੀ ਚਾਚੀ ਦੇ ਨਾ ਸੁਰਖੀ ਪਾਊਡਰ ਪੂਰੇ ਕਰਦਾ ਰਿਹਾ ਕਰ।
ਤੈਨੂੰ ਕੀ ਪਤਾ, ਚਾਚਾ ਅੱਜ ਕੱਲ ਚੋਪੜੀ ਦੀਆਂ ਖਾਂਦਾ, ਦੇਸੀ ਘੀ ਵਾਲੀਆਂ।
ਕਿਉਂ ਤੁਹਾਡਾ ਢਿੱਡ ਪੀੜ ਹੁੰਦਾ ਏ, ਢਿੱਡ ਦੁਖਦਾ ਤੁਹਾਡਾ ਹੈ?
ਚਾਚਾ ਬਹੁਤਾ ਨਾ ਬੋਲ,
ਨਾ ਚਾਚਾ, ਕੱਲ ਮੈਂ ਤੇਰੇ ਘਰੇ ਗਿਆ ਸੀਗਾ, ਤੂੰ ਭਾਂਡੇ ਮਾਂਜੀ ਜਾਂਦਾ ਸੀ, ਨਾਲੇ ਚਾਚੀ ਕਹਿੰਦੀ ਸੀਗੀ,
ਉਹ ਬੱਸ ਕਰ, ਤੂੰ ਕਿਉਂ ਮੇਰੀ ਲੱਸੀ ਕਰੀ ਜਾਂਦਾ ਤੂੰ?
ਹਾਲੇ ਗੱਲ ਤਾਂ ਸੁਣ ਲੈ ਅੱਗੇ, ਚਾਚੀ ਕਹਿੰਦੀ ਕੱਪੜੇ ਧੋਣੇ ਵਾਲੇ ਪਏ ਆ।
ਮਾਰਦਾ ਗੱਲਾਂ।
ਉਹ ਬਾ ਉਹ ਬੱਸ ਕਰ ਜਾ, ਕੰਮ ਦੇ ਨਾ ਕਾਜ ਦੇ, ਵਿਹਲੇ ਨਾ ਨਾਚ ਦੇ, ਭੁੱਖੇ ਤਾਂ ਤੁਸੀਂ ਮਰੀ ਜਾਂਦੇ ਆ।
ਚਾਚਾ ਬਹੁਤ ਬੋਲ ਲਿਆ ਤੂੰ, ਮੇਰਾ ਮੂਡ ਨਾ ਖਰਾਬ ਕਰਦੀ।
ਉਹ ਜਾਓ,
ਤੇਰੇ ਘਰੇ ਖਾਣ ਤਾਂ ਨਹੀਂ ਆਂਦੇ ਅਸੀਂ।
ਲੈ ਚਾਚਾ
ਜਾ ਉਹ ਜ਼ੋਰ ਦੇ,
ਉਹ ਜੋਰ ਤੇ ਅਸੀਂ ਵੀ ਤੈਨੂੰ ਬਹੂ ਲਿਆ ਕੇ ਦਿਖਾਵਾਂਗੇ।
ਜਾ ਲਿਆ ਕੇ ਦੇ। ਦੇਣੀ ਕਿਹਨੇ ਤੁਹਾਨੂੰ ਬੇਲਣਾ ਨੂੰ?
ਉਹ ਲੈ ਆਉਣੀ ਹੈ ਚਾਚਾ ਹੀ।
ਉਹ ਕਿਆ ਲੱਛਣ ਕਰਦਾ ਤੂੰ, ਲੈ ਆਣੀ। ਚਲ ਭੱਜ ਦੇ।
ਉਹ ਚੱਲ ਆ ਓਏ ਚੱਲ।
ਹਾਂ ਸਾਲੇ ਬੇਲੜ ਕਿਆ ਕਰਦੇ ਲੱਛਣ ਇਹ, ਕਹਿੰਦੇ ਬਹੂ ਲਿਆਉਂਗਾ। ਹਾਂ ਨਚਾਰ ਜਾ ਕਿਆ ਕਰਦਾ ਇਹ। ਹਾਂ ਮੋੜ ਹੈ ਸਾਰਨ ਹੱਥ ਮਾਰ ਕੇ ਰੱਖਦੇ ਇਹਨਾਂ ਨੇ।
ਥੋੜਾ ਮਰਾਤਾ ਸੀ, ਤੇਰੀ ਵਜ੍ਹਾ ਨਾਲ ਮੈਂ ਬਹੁਤ ਵਾਰੀ ਬਚਿਆ।
ਮੈਂ ਕੀ ਕਰਾਂ, ਵਿੱਚ ਦਾ ਆਪ ਵੱਜਿਆ ਸੀ ਉਹ।
ਹੁਣ ਉੱਥੇ ਤੂੰ ਐਡੀ ਜ਼ਬਾਨ ਕਰਿਆ, ਬਹੂ ਕਿੱਥੋਂ ਲਿਆਵਾਂਗੇ? ਬਹੂ ਕਿੱਥੋਂ ਮਿਲਦੀ ਆ ਪਤਾ ਤੁਹਾਨੂੰ?
ਮੈਨੂੰ ਕੀ ਪਤਾ, ਤੈਨੂੰ ਪਤਾ ਹੋਊ।
ਮੈਨੂੰ ਲੱਗਦਾ ਸ਼ਹਿਰੋਂ ਮਿਲਦੀ ਆ, ਪਰ ਆਉਂਦੀ ਕਿੰਨੇ ਦੀ ਆ ਬਹੂ?
ਕੀ ਪਤਾ, ਪੁੱਛ ਲਾਂਗੇ ਕਿਸੇ ਨੂੰ।
ਆਪਣੇ ਕੋਲ ਤਾਂ ਪੈਸੇ ਵੀ ਨਹੀਂ ਹੈਗੇ।
ਯਾਰ ਮੇਰੇ ਕੋਲੇ ਵੀ ਨਹੀਂ ਹੈਗੇ। ਹੈਗਾ ਕੁਛ ਨਿਕਲਿਆ? ਹੁਣ ਕੀ ਕਰੀਏ ਫਿਰ ਦੱਸ
ਕਿਆ ਕਰੀਏ ਯਾਰ, ਮੇਰੇ ਕੋਲ ਤਾਂ ਪੈਸੇ ਹੀ ਨਹੀਂ ਹੈਗੇ।
ਬਾਈ? ਕਿੱਲਾ ਵੇਚ ਦਈਏ ਫਿਰ?
ਕੀਲਾ ਵੇਚ ਦਈਏ? ਸਾਲਿਆ ਜਿੰਨੀ ਗਰੀਬੀ ਚ ਆਪਾਂ ਪਲੇ, ਆਪਣੇ ਕੋਲ ਬਾਂਦਰ ਕਿੱਲਾ ਖੇਡਣ ਜੋਗੀ ਜਗ੍ਹਾ ਨਹੀਂ ਤੀ, ਕੀਲਾ ਵੇਚ ਦਈਏ।
ਯਾਰ ਸਹੀ ਗੱਲ ਆ।
ਗੱਲਾਂ ਤਾਂ ਐਡੜੀਆਂ ਕਰਦਾ ਵੀ ਜਿਵੇਂ ਹੋ ਹੋਰ ਲੈਂਡ ਤੋਂ ਆਇਆ ਵਾ ਹੁੰਦਾ।
ਫੇਰ ਕਰੀਏ ਕੀ, ਵੇਚੀਏ ਕੀ?
ਮੇਰੇ ਕੋਲ ਆਈਡੀਆ ਇੱਕ,
ਹੂੰ ਦੱਸ।
ਉਹ ਜਿਹੜਾ ਤੂੰ ਉਦਣ ਕਰਕੇ ਦਿਖਾ ਰਿਹਾ ਖੂੰ ਫਾ ਫਾ ਫੂੰ ਫਾ, ਉਹ ਉਹ ਕਰਕੇ ਦਿਖਾ ਇੱਕ ਵਾਰੀ।
ਉਹ ਰਹਿਣ ਦੇ ਯਾਰ ਬਾਈ, ਫੇਰ ਤੂੰ ਮੈਨੂੰ ਮਾਰੇਗਾ।
ਜੇ ਨਹੀਂ ਕਰਕੇ ਦਿਖਾਏਗਾ ਨਾ ਫਿਰ ਹੋਰ ਮਾਰੂੰਗਾ।
ਨਹੀਂ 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 ਨਹੀਂ, ਮੈਂ ਕਰ ਦਿੰਦਾ, ਮੈਂ ਕਰ ਦਿੰਦਾ।
ਹਾਂ ਕਰਕੇ ਦਿਖਾ ਇੱਕ ਵਾਰੀ।
ਲੈ ਫਿਰ ਹੋ ਜਾ ਤਿਆਰ, ਪਿੱਛੇ ਨੂੰ ਹੋ ਜਾ ਮਾੜਾ ਜਾ।
ਚੱਲ ਹਾਂ ਹਾਂ, ਮੇਰੇ ਨਾਲ ਮਾਰੀ ਲੱਤ।
ਨਹੀਂ ਮਾਰਦਾ।
ਕਿਆ ਬਾਤ ਆ, ਕਿਆ ਬਾਤ ਹੈ, ਕਿਆ ਬਾਤ ਹੈ।
ਹੁਣ ਚੱਲ, ਸ਼ੁਕਰ ਹੈ ਖੁਸ਼ ਤਾਂ ਹੋ ਗਿਆ ਤੂੰ।
ਤੂੰ ਇਹ ਕਿੱਥੋਂ ਸਿੱਖਿਆ ਓਏ?
ਇਹ ਬਾਈ ਉੱਥੇ ਦੋ ਚਾਰ ਬੰਦੇ ਜੇ ਕਰਦੇ ਸੀ, ਮੈਂ ਉਹਨਾਂ ਨੂੰ ਦੇਖ ਦੇਖ ਕੇ ਕਰਨ ਕਰੀ ਜਾਂਦਾ ਸੀ।
ਹੁਣ ਹੁਣ ਲਿਆਵਾਂਗੇ ਆਪਾਂ ਬਹੂ। ਮੇਰੇ ਕੋਲ ਆ ਗਿਆ ਆਈਡੀਆ।
ਕਿਵੇਂ?
ਆਹੀ ਆਹੀ ਰੋਡ ਤੇ ਦਿਖਾਣਾ ਤੂੰ, ਠੀਕ ਹੈ? ਫਿਰ ਆਪਾਂ ਕਮਾਵਾਂਗੇ ਪੈਸੇ ਆੜੀ, ਤੇ ਆਪਾਂ ਪੈਸੇ ਇਕੱਠੇ ਕਰਕੇ ਜਾਵਾਂਗੇ ਸ਼ਹਿਰ, ਤੇ ਫਿਰ ਲਿਆਵਾਂਗੇ ਬਹੂ।
ਅੱਛਾ ਚੱਲ ਆ ਫਿਰ ਚੱਲੀਏ,
ਚੱਲ।
ਚੱਲ।
ਮੂੰਹ ਧੋ ਲਾ ਓਏ, ਕਿੱਦਾਂ ਲੱਗੀ ਵੀਆਂ। ਆਪਾਂ ਸ਼ਹਿਰ ਨੂੰ ਚੱਲਦੇ ਆਂ ਫਿਰ, ਤੇ ਆਪਾਂ ਕਰਦੇ ਆਂ ਕੰਮ ਸ਼ੁਰੂ। ਚੱਲ ਪੀ ਲੈ ਪਾਣੀ।
ਮੂੰਹ ਧੋਣੇ ਨੂੰ ਕਿਆ ਆ?
ਇਹ ਤਾਂ ਉਹ ਗੱਲਾਂ ਕਰਦਾ ਵੀ ਸ਼ੇਰਾਂ ਨੇ ਵੀ ਕਦੇ ਮੂੰਹ ਧੋਏ ਆ। ਤੂੰ ਸ਼ੇਰ ਨਹੀਂ ਹੈਗਾ, ਤੂੰ ਪਤਾ ਨਹੀਂ ਕਿਹੜਾ ਬਗੜ ਵੀ ਲਾਇਆ ਲੱਗਦਾ। ਆ ਜਾ ਉਧਰ ਨੂੰ,
ਉਹ ਬਾਈ, ਪਰ ਆਪਾਂ ਜਾਵਾਂਗੇ ਕਿੱਥੇ?
ਸ਼ਹਿਰ ਨੂੰ ਚੱਲਦੇ ਆ। ਆ ਜਾ ਫਟਾਫਟ ਆ ਜਾ, ਮਿੰਟ ਮਾਰ। ਆਪਾਂ ਨੂੰ ਦੋ ਘੰਟੇ ਲੱਗ ਜਾਣੇ ਸ਼ਹਿਰ ਪਹੁੰਚਦੇ ਪਹੁੰਚਦੇ ਨੂੰ।
ਪਤਾ ਨਹੀਂ ਬਾਈ, ਚੱਲ ਚੱਲੀਏ, ਦੇਖਦੇ ਹਾਂ।
ਬਾਈ ਉਹ ਆ ਗਿਆ ਸ਼ਹਿਰ, ਕਿੰਨੀਆਂ ਸੋਹਣੀਆਂ ਸੋਹਣੀਆਂ ਕੋਠੀਆਂ ਹਨਾ।
ਹਾਂ ਬਾਈ, ਵਾਕਈ
ਸ਼ਹਿਰਾਂ ਵਾਲਿਆਂ ਨੇ ਵੈਸੇ ਕਮਾਲ ਕਰੀ ਪਈ ਆ। ਹਾਂ ਦੇ ਕਿੱਡੀ ਕਿੱਡੀਆਂ ਮਸ਼ੀਨਾਂ ਬਣਾਈ ਦੀਆਂ, ਤਰੱਕੀ ਕਰ ਲਈ ਆਪਣੀ ਦੁਨੀਆ ਨੇ।
ਆਪਾਂ ਵੀ ਕੋਈ ਤਰੱਕੀ ਕਰੀਏ। ਚੱਲ
ਆਪਣੀ ਤਰੱਕੀ ਜਦੋਂ ਹੋਣੀ ਹੈ ਨਾ, ਉਦੋਂ ਪਤਾ ਨਹੀਂ ਕਦੋਂ ਹੋਣੀ ਹੈ ਤਰੱਕੀ ਆਪਣੀ।
ਚੱਲ ਕੋਈ ਨਾ, ਦੇਖਦੇ ਆਂ। ਹੁਣ ਸ਼ਹਿਰ ਤਾਂ ਲੈ ਆਇਆ ਤੂੰ, ਹੁਣ ਦੇਖਦੇ ਆਂ ਵੀ ਹੁਣ ਤਾਂ
ਹੁਣ ਮੇਰੀ ਇੱਥੇ ਬੇਇੱਜ਼ਤੀ ਨਾ ਕਰਾਈ ਕਿਤੇ, ਉਹੀ ਗਾਣੇ ਸੁਣਾਉਣ ਲੱਗ ਜਾਵਾਂ। ਉਹ ਖੜਿਆ ਬੰਦਾ, ਆ ਜਾ ਉਹਨੂੰ ਦਿਖਾਣੇ ਆ ਕਰਤੱਵ, ਫਿਰ ਆਪਾਂ ਨੂੰ ਕੀ ਪਤਾ ਉਹ ਪੈਸੇ ਦੇ ਦੇ।
ਹੈ ਅਸੀਂ ਚੱਲੇ ਤੇ ਬਹੂ ਲੈਣ ਸੀਗੇ, ਤੂੰ ਕਹਿੰਦਾ ਪੈਸੇ ਦੀ ਗੱਲ ਹੈ।
ਠੀਕ ਹੈ, ਚੱਲ ਆ ਜਾ। ਕਿ ਮੇਰੇ ਸਾਲਿਆ,
ਪੈਸੇ ਦੀ ਆਏ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ। ਚੱਲ ਆ ਚੱਲੀਏ।
ਆ ਜਾ। ਕਿੱਡਾ ਤਕੜਾ ਸ਼ਹਿਰ ਹੈ ਬਾਈ ਹਨਾ, ਕੋਠੀਆਂ ਹੀ ਕੋਠੀਆਂ।
ਹਾਂ ਬਾਈ,
ਆਪਣਾ ਐਡਾ ਬੜਾ ਘਰ ਹੋਊਗਾ ਕਿਸੇ ਦਿਨ।
ਕੋਈ ਨਾ ਬਾਈ, ਠੀਕ ਆ, ਬਣਾਵਾਂਗੇ।
ਓਏ ਉਹ ਖੜਿਆ ਬਾਈ, ਉਹਨੂੰ ਸ਼ੁਰੂ ਕਰਕੇ ਦਿਖਾ ਆਪਣਾ ਆਹ ਕਰਤੱਵ। ਉਹ ਆਪਾਂ ਨੂੰ ਕਿਆ ਪਤਾ ਪੈਸੇ ਦੇ ਦੇ ਥੋੜੇ ਬਹੁਤੇ। ਚਲ ਆ ਉਹਦੇ ਕੋਲ ਚੱਲਦੇ ਆਂ।
ਪੈਸੇ ਨਾਲ ਬਹੂ ਨਹੀਂ ਦਊਗਾ।
ਸਾਲਾ ਬਹੂ ਦਾ ਆ ਜਾ।
ਚੱਲ ਆ।
ਐਂਡ ਲਾ, ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਬਾਬੂ ਜੀ।
ਹਾਂਜੀ,
ਬਾਬੂ ਜੀ, ਅਸੀਂ ਤੁਹਾਨੂੰ ਕੁਝ ਦਿਖਾਣਾ ਸੀ ਜੀ।
ਦਿਖਾਓ।
ਦਿਖਾ ਆ, ਮੇਰਾ ਭਾਈ ਐਕਟਰ ਹੈ ਜੀ। ਆ ਆ ਆਂਦਾ ਜੀ ਇਹਨੂੰ।
ਦਿਖਾਓ, ਦਿਖਾਓ।
ਹੋ ਜਾ ਸ਼ੁਰੂ। ਤੁਸੀਂ ਦੇਖਿਆ ਜੀ, ਐਂਡ ਲਾਂਦਾ ਪੂਰੀ ਐਂਡ।
ਚਲੋ ਓਏ, ਖੁੱਲੇ ਨਹੀਂ ਆ ਮੇਰੇ ਕੋਲ, ਨੱਠੋ ਇਧਰ, ਕਿਸੇ ਹੋਰ ਨੂੰ ਜਾ ਕੇ ਕਰਕੇ ਦਿਖਾਓ।
ਬਾਈ ਜੀ, ਅਸੀਂ ਉਹ ਨਹੀਂ ਹੈਗੇ ਜਿਹੜੇ ਤੁਸੀਂ ਸਮਝ ਰਹੇ ਹੋ, ਅਸੀਂ ਮੰਗਣ ਵਾਲੇ ਲੱਗਦੇ ਆ ਤੈਨੂੰ।
ਦੱਸਾਂ ਫਿਰ ਮੈਂ ਤੁਹਾਨੂੰ।
ਲੈ, ਮੈਂ ਆਹ ਬੋਡੀ ਦਿਖਾ ਰਿਹਾ, ਖੜ ਜਾ ਫਿਰ ਮੈਂ ਦਿਖਾਣਾ ਤੈਨੂੰ ਬੋਡੀ।
ਦਿਖਾ ਦਿਖਾ, ਬੋਡੀ ਦਿਖਾ।
ਲੈ ਮੈਂ ਵੀ ਦਿਖਾਉਣਾ।
ਨਾ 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 ਭਾਈ, ਨਾ ਨਾ, ਤੂੰ ਤੂੰ ਨਾ ਖੋਲੀ ਬਸ।
ਹਾਂ, ਇਹ ਤਾਂ ਮੇਰੇ ਭਾਈ ਨੇ ਰੋਕ ਤਿਆ।
ਉਹ ਨਾ, ਤੂੰ ਰਹਿਣ ਹੀ ਦੇ ਬਸ।
ਨਾ ਨਾ, ਇਹਨੂੰ ਹਟਾਏ ਦਵਾਂ, ਫੜ ਲੈ ਇੱਕ ਵਾਰੀ ਮੈਨੂੰ।
ਨਾ ਭਾਈ, ਤੇਰਾ ਮੈਨੂੰ ਪਤਾ, ਤੂੰ ਰਹਿਣ ਦੇ।
ਫੜ ਜਾ, ਫੜ ਜਾ, ਫੜ ਜਾ, ਫੜ ਜਾ।
ਤੂੰ ਤੂੰ ਨਾ ਖੋਲੀ, ਤੂੰ ਨਾ ਖੋਲੀ, ਤੂੰ ਨਾ ਖੋਲੀ। ਉਹ ਆ ਜਾ
ਆ ਜਾ, ਆ ਜਾ, ਆ ਜਾ, ਆ ਜਾ।
ਉਹ ਭਾਈ, ਅੱਜ ਤਾਂ ਤੈਂ ਮਰਾਤਾ ਸੀ ਮੈਨੂੰ।
ਬਾਈ, ਮੈਨੂੰ ਨਹੀਂ ਲੱਗਦਾ ਆਪਾਂ ਐ ਪੈਸੇ ਕਮਾ ਸਕਦੇ ਆ, ਆਪਾਂ ਨੂੰ ਕੋਈ ਹੋਰ ਜੁਗਾੜ ਕਰਨਾ ਪੈਣਾ।
ਚੱਲ ਹੋਰ ਦੇਖੀਏ ਕੋਈ ਹੋਰ ਤਾਂ ਕੋਈ ਦੇ ਦੇ ਬਹੂ ਲੱਭ ਕੇ।
ਮੈਨੂੰ ਪੈਸਿਆਂ ਦੀ ਪਈ ਆ, ਤੈਨੂੰ ਬਹੂ ਦੀ ਪਈ ਆ। ਆ ਜਾ, ਹੋਰ ਕੋਈ ਕੰਮ ਕਰਦੇ ਆ।
ਹਾਂ ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖੀ ਸਾਡੀ ਹੁਣੇ ਵੀਡੀਓ ਤੇ ਕਿਵੇਂ ਲੱਗੀ ਸਾਡੀ ਛੋਟੀ ਜੀ ਕੋਸ਼ਿਸ਼ ਤੇ ਜਰੂਰ ਦੱਸਿਓ। ਤੇ ਅੱਗੇ ਮਿਲਦੇ ਆ ਘੈਂਟ ਘੈਂਟ ਸੋਹਣੀ ਸੋਹਣੀ ਫਨੀ ਵੀਡੀਓਜ਼ ਦੇ ਨਾਲ।
ਕਮੈਂਟ ਕਰਕੇ ਦੱਸਿਓ। ਅਗਲੀ ਵੀਡੀਓ ਵਾਸਤੇ ਚੈਨਲ ਨੂੰ ਸਾਡੇ ਸਬਸਕ੍ਰਾਈਬ ਕਰੋ। ਉਹਦੇ ਵਾ ਉਹਦੇ ਵਾਸਤੇ ਕੀ ਨਾਲ ਤੇ ਯਾਰ ਸੌਰੀ, ਗਲਤ ਹੋ ਗਿਆ, ਤੂੰ ਹੱਸਾ ਹੱਸਾ।
ਕੋਈ ਗੱਲ ਨਹੀਂ ਜੀ, ਸੋ ਜਰੂਰ ਕਰਿਓ ਚੈਨਲ ਨੂੰ ਸਬਸਕ੍ਰਾਈਬ। ਤੇ ਆਪਣੇ ਲੰਬੂ ਦੀ ਬਹੁਤ ਘੈਂਟ ਕਾਮੇਡੀ ਆ, ਆਪਣਾ ਭੈਣ ਭਰਾ ਭੈਣ ਭਰਾ ਬਹੁਤ ਵਧੀਆ ਐਕਟਰ ਹੈ।
ਤਾਂ ਹੀ ਤੁਹਾਡੇ ਤੱਕ ਅਗਲੀ ਤੋਂ ਅਗਲੀ ਵੀਡੀਓ Next ਅਸੀਂ ਪੇ ਕਰ ਪਾਵਾਂਗੇ।
ਲਵ you. ਹਾਂ, ਲਵ you ਜੀ ਸਾਰਿਆਂ ਨੂੰ, ਮਿਲਦੇ ਆ ਨੈਕਸਟ ਵੀਡੀਓ ਦੇ ਨਾਲ।
ਸਾਨੂੰ ਲਾਈਕ ਕਰਿਓ, ਕਮੈਂਟ ਕਰੋ।
Love you.
Subscribe कीजिए टेक्नोलॉजी ऑफिशियल चैनल को। आने वाले लेटेस्ट वीडियो सबसे पहले देखने के लिए बेल आइकन पे क्लिक कीजिए।